ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਅਸੀਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਹਾਂ। ਕਾਟਨ ਦੇ ਸੂਟ ਨੇ ਜੀ। ਮੈਂ ਪਿੱਛੇ ਜਿਹੇ ਵੀਡੀਓ ਪਾਈ ਸੀ ਡਿਜੀਟਲ ਪ੍ਰਿੰਟ ਵਾਲੇ, ਬਹੁਤ ਜ਼ਿਆਦਾ ਡਿਮਾਂਡਡ ਸੂਟ ਰਹੇ ਉਹ, ਤੇ ਉਹਨਾਂ ਦੇ ਵਿੱਚ ਹੀ ਤੁਹਾਨੂੰ ਕੁਛ ਇੱਕ ਤਾਂ ਸੇਮ ਕਲਰ ਦਵਾਂਗੇ, ਸੇਮ ਡਿਜ਼ਾਈਨ ਦਵਾਂਗੇ ਤੇ ਕੁਛ ਇੱਕ ਬਿਲਕੁਲ ਨਵੇਂ ਡਿਜ਼ਾਈਨ ਆਏ ਆ, ਉਹ ਦਿਖਾਵਾਂਗੇ ਜੀ। ਜਿਹੜੇ ਪਿਛਲੀ ਵਾਰ ਹੈਗੇ ਸੀਗੇ ਲੈਣ ਤੋਂ ਲੈ ਸਕਦੇ ਆ। ਬਹੁਤ ਜ਼ਿਆਦਾ ਮਤਲਬ ਕਿ ਡਿਮਾਂਡਡ ਵੀਡੀਓ ਇਹ ਵਾਲੀ। ਬੁਕਿੰਗ ਲਈ ਨੰਬਰ ਹੋਊਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਆ। ਜੋ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਸੈਂਡ ਕਰ ਸਕਦੇ ਹੋ। ਤੇ ਇੱਕ ਗੱਲ ਪਹਿਲਾਂ ਹੀ ਦੱਸ ਦਵਾਂ ਜੀ ਵੀਡੀਓ ਸ਼ੁਰੂ ਹੋਣ ਤੋਂ, ਜਿਹੜੇ ਸਾਡੇ ਉੱਨੀ ਤਰੀਕ ਵਾਲੇ, ਉੱਨੀ ਮਾਰਚ ਵਾਲੇ ਕੋਰੀਅਰ ਨੇ, ਥੋੜ੍ਹੇ ਡਿਲੇ ਹੋ ਰਹੇ ਨੇ। ਕਾਫੀ ਜਣਿਆਂ ਦੇ ਕੋਰੀਅਰ, ਤਿੰਨ ਚਾਰ ਜਣਿਆਂ ਦੇ ਡਿਲੇ ਹੋ ਰਹੇ ਨੇ। ਦੋ ਤਿੰਨ ਦਿਨ ਤਾਂ ਸਾਡੇ ਕੋਲ ਵਾਪਿਸ ਆ ਗਏ ਆ ਤੇ ਸਾਨੂੰ ਮੈਸੇਜ ਬਹੁਤ ਜ਼ਿਆਦਾ ਆਉਂਦੇ, ਤੁਸੀਂ ਰਿਪਲਾਈ ਨਹੀਂ ਦਿੰਦੇ ਹੋ ਕੋਈ ਸਾਡੇ ਕੋਰੀਅਰ ਬਾਰੇ, ਕਿਉਂਕਿ ਜਿੰਨਾ ਚਿਰ ਸਾਡੇ ਪਾਸ ਵਾਪਿਸ ਨਹੀਂ ਆਉਂਦਾ ਹੈਗਾ, ਮੈਂ ਉਹਨੂੰ ਦੁਬਾਰਾ ਨਹੀਂ ਭੇਜ ਸਕਦੀ ਹੈਗੀ। ਪਤਾ ਕਰਵਾਉਂਦੇ ਆ ਜੀ ਉਹਨਾਂ ਕੋਰੀਅਰਾਂ ਬਾਰੇ, ਕਿੱਥੇ ਪਏ ਨੇ, ਕਿੱਥੇ ਨਹੀਂ। ਪਲੀਜ਼ ਥੋੜ੍ਹੀ ਜਿਹੀ ਪੇਸ਼ੈਂਸ ਰੱਖੋ, ਬੋਲਣ ਟਾਈਮ ਥੋੜ੍ਹਾ ਜਿਹਾ ਧਿਆਨ ਰੱਖਿਓ, ਕਿਉਂਕਿ ਸਾਡੇ ਕੋਲੋਂ ਵੀ ਚਲੇ ਗਿਆ, ਹੁਣ ਮੈਂ ਉਹਦਾ ਦੁਬਾਰਾ ਫੇਰ ਡਿਲੀਵਰੀ ਲਾ ਕੇ ਦੁਬਾਰਾ ਫੇਰ ਭੇਜਾਂਗੀ ਉਹਨਾਂ ਨੂੰ ਚਾਰਜਿਸ ਪਾ ਕੇ, ਹੈ ਨਾ। ਰਿਕੁਐਸਟ ਹੈ ਜੀ, ਮੇਰੇ ਕੋਲੋਂ ਸੂਟ ਚਲੇ ਜਾਂਦਾ ਜਦੋਂ ਅਸੀਂ ਤੁਹਾਨੂੰ ਫੋਟੋ ਪਾ ਦਿੰਦੇ ਹਾਂ, ਸਾਰਿਆਂ ਦੇ ਕੋਲ ਚਲੇ ਜਾਂਦੇ ਨੇ, ਫੋਟੋ ਚਲੇ ਜਾਂਦੀ ਹੈ ਸਾਡੀ। ਵਿਦਇਨ ਵਨ ਵੀਕ ਦੇ ਵਿੱਚ ਵੈਸੇ ਤਾਂ ਸਾਰਿਆਂ ਨੂੰ ਮਿਲ ਜਾਂਦਾ, ਪਰ ਕੋਈ ਕੋਈ ਵਿਲੇਜ ਏਰੀਆ ਹੋਣ ਕਰਕੇ ਬਾਏ ਪੋਸਟ ਭੇਜਣੇ ਪੈਂਦੇ ਆ ਸਾਨੂੰ, ਜਿਹੜੇ ਕੁਝ ਜ਼ਿਆਦਾ ਹੀ ਪਿੱਛੇ, ਮਤਲਬ ਕਿ ਥੋੜ੍ਹੇ ਸ਼ਹਿਰਾਂ ਤੋਂ ਜ਼ਿਆਦਾ ਹਟ ਕੇ ਪਿੰਡ ਹੁੰਦੇ ਆ, ਉਹ ਬਾਈ ਪੋਸਟ ਭੇਜਣ ਕਰਕੇ ਥੋੜ੍ਹਾ ਉਹ ਸਰਕਾਰੀ ਕੰਮ ਹੋ ਜਾਂਦਾ, ਤੁਹਾਨੂੰ ਪਤਾ ਹੀ ਹੈ ਸਰਕਾਰੀ ਕੰਮਾਂ ਦਾ। ਅਤੇ ਬਾਕੀ ਥੋੜ੍ਹਾ ਜਿਹਾ ਪਲੀਜ਼ ਪੇਸ਼ੈਂਸ ਰੱਖੋ, ਮੈਂ ਕੋਸ਼ਿਸ਼ ਕਰਦੀ ਹਾਂ। ਪੈਸਾ ਤੁਹਾਡਾ ਕਿਤੇ ਨਹੀਂ ਜਾਏਗਾ, ਇਸ ਚੀਜ਼ ਦੀ ਗਰੰਟੀ ਆ ਤੁਹਾਨੂੰ। ਮਹੀਨਾ ਦੋ ਮਹੀਨੇ ਬਾਅਦ ਅਗਰ ਮੈਨੂੰ ਕੁਛ ਨਹੀਂ ਪਤਾ ਲੱਗਦਾ, ਵੈਸੇ ਤਾਂ ਪੰਜ ਸੱਤ ਦਿਨ, ਦਸ ਦਿਨ ਦੇ ਵਿੱਚ ਹਰੇਕ ਦੀ ਪ੍ਰੋਸੈਸਿੰਗ ਹੋ ਜਾਂਦੀ ਆ, ਪਰ ਜੇ ਕਿਤੇ ਗੁੰਮ ਹੀ ਗਿਆ ਤਾਂ ਤੁਹਾਡਾ ਪੈਸਾ ਨਹੀਂ ਕਿਤੇ ਜਾਏਗਾ, ਉਹ ਅਸੀਂ ਤੁਹਾਨੂੰ ਰਿਟਰਨ ਕਰਾਂਗੇ ਤੁਹਾਡੇ ਪੈਸੇ। ਅਤੇ ਇੱਕ ਦੋ ਕੋਰੀਅਰ ਇੱਦਾਂ ਹੋਏ ਨੇ ਜੀ, ਮਤਲਬ ਸਾਈਨ ਕੀਤੇ ਹੋਏ ਸਾਡੇ ਕੋਲ ਆ ਗਏ ਆ ਵੀ ਇਹਨਾਂ ਨੇ ਕੋਰੀਅਰ ਲੈ ਲਿਆ, ਹੈ ਨਾ, ਅਤੇ ਸਾਈਨ ਕਰਕੇ ਵੀ ਸਾਡੇ ਪਾਸ ਆ ਗਏ ਆ ਅਤੇ ਕਸਟਮਰ ਫਿਰ ਕਹਿੰਦੇ ਆ ਸਾਡੇ ਕੋਲ ਸਾਨੂੰ ਮਿਲਿਆ ਨਹੀਂ ਹੈਗਾ। ਉਹ ਅਸੀਂ ਕੰਪਲੇਨ ਪਾਈ ਹੋਈ ਆ ਪੁਲਿਸ ਦੇ ਕੋਲ, ਪਹਿਲਾਂ ਵੀ ਸੀਗਾ, ਪੜੋਸੀਆਂ ਨੇ ਲੈ ਕੇ ਰੱਖ ਲਿਆ ਸੀਗਾ, ਪੁਲਿਸ ਨੇ ਕਢਵਾਤਾ, ਕਿਉਂਕਿ ਸਾਡੇ ਖੁਦ ਦੇ ਹੀ ਮਤਲਬ ਹੈਲਪਰ ਹੈਗੇ ਨੇ ਪੁਲਿਸ ਵਾਲੇ, ਬ੍ਰਦਰ ਵਗੈਰਾ ਕੁਛ ਇੱਦਾਂ, ਅਤੇ ਉਹ ਚੱਲਦਾ ਰਹਿੰਦਾ ਜੀ। ਤੁਸੀਂ ਮਤਲਬ ਕਿਸੇ ਸਾਈਡ ਨੂੰ ਕੋਈ ਨਾ ਕਰਵਾ ਘਬਰਾਇਓ, ਤੁਹਾਡੇ ਸੂਟ ਸਾਡੇ ਪਾਸ ਸੇਫ ਹੁੰਦੇ ਆ। ਅਤੇ ਜੇ ਨਹੀਂ ਤੁਹਾਨੂੰ ਸੂਟ ਮਿਲਦਾ, ਥੋੜ੍ਹਾ ਜਿਹਾ ਕੁ ਬੇਸ਼ੱਕ ਡਿਲੇ ਦਈਏ, ਬਟ ਤੁਹਾਡੀ ਪੇਮੈਂਟ ਜ਼ਰੂਰ ਤੁਹਾਨੂੰ ਵਾਪਿਸ ਮਿਲੇਗੀ। ਅੱਜ ਵਾਲੇ ਸੂਟ ਤੁਸੀਂ ਦੇਖ ਸਕਦੇ ਹੋ, ਇਹ ਹੈਗੇ ਨੇ ਜੀ ਬਹੁਤ ਪਿਆਰੇ ਪਿਆਰੇ ਜਿਹੇ ਸੂਟ। ਬਹੁਤ ਜ਼ਿਆਦਾ ਕੋਰੀਅਰਾਂ ਦਾ ਇਸ਼ੂ ਨਹੀਂ ਹੈਗਾ, ਕਿਉਂਕਿ ਮੈਂ ਚਲੇ ਵੀ ਗਈ ਸੀ ਬਾਹਰ। ਥੋੜ੍ਹਾ ਜਿਹਾ ਕਿਸੇ ਤੇ ਇੱਕ ਦੋ ਤੇ ਤਾਂ ਮਤਲਬ ਜਿੱਦਾਂ ਫੋਨ ਨੰਬਰ ਗਲਤ ਲਿਖਣ ਕਰਕੇ ਪ੍ਰੋਬਲਮ ਆਈ ਆ, ਉਹ ਵੀ ਮੇਰੇ ਪਾਸ ਵਾਪਿਸ ਆ ਜਾਏਗਾ। ਦੋ ਤਿੰਨ ਮਿਸਟੇਕਸ ਹੋਣ ਕਰਕੇ ਹੀ ਦੋ ਤਿੰਨ ਕੋਰੀਅਰਾਂ ਦਾ ਇਸ਼ੂ ਚੱਲ ਰਿਹਾ ਸੀ। ਅਤੇ ਇਹ ਹੈਗਾ ਜੀ ਸ਼ਰਟ, ਡਿਜੀਟਲ ਪਿਓਰ ਕਾਟਨ ਦਾ ਸਟੱਫ ਆ, ਵਿਦਆਊਟ ਲਾਈਨਿੰਗ ਬਣੇਗਾ। ਅਤੇ ਪਹਿਲਾਂ ਵੀ ਤੁਸੀਂ ਦੇਖੇ ਨੇ ਇਹ ਵਾਲੇ ਸੂਟ, ਸਭ ਨੇ ਬਹੁਤ ਜ਼ਿਆਦਾ ਪਸੰਦ ਕੀਤੇ ਆ। ਜਿੱਦਾਂ ਦਾ ਸ਼ਰਟ ਦੇ ਉੱਪਰ ਪ੍ਰਿੰਟ ਆ, ਉੱਦਾਂ ਦਾ ਹੀ ਪ੍ਰਿੰਟ ਸਲਵਾਰ ਦੇ ਉੱਪਰ ਆ ਜੀ। ਮੈਚਿੰਗ ਸੂਟ ਨੇ ਵਿਦਆਊਟ ਦੁਪੱਟਾ। ਇਹ ਹੈਗੇ ਨੇ ਜੀ ਗਿਆਰਾਂ ਸੌ ਦਾ ਸੂਟ ਆ ਵਿਦਆਊਟ ਸ਼ਿਪਿੰਗ। ਸ਼ਿਪਿੰਗ ਤੁਹਾਨੂੰ ਐਕਸਟਰਾ ਦੇਣੀ ਪਏਗੀ। ਸਟੱਫ ਬਹੁਤ ਪਿਆਰਾ ਤੇ ਇਹ ਸੂਟ ਵੈਸੇ ਮਾਰਕੀਟ ਦੇ ਵਿੱਚ ਸੋਲਾਂ ਸੌ, ਸਤਾਰਾਂ ਸੌ ਇਸ ਰੇਂਜ ਦੇ ਵਿੱਚ ਸੇਲ ਹੁੰਦੇ ਨੇ ਜੀ। ਕਲੈਕਸ਼ਨ ਤੁਸੀਂ ਦੇਖ ਲਿਓ, ਕਲਰ ਬਹੁਤ ਸੋਹਣੇ ਸੋਹਣੇ ਆ, ਮੈਚਿੰਗ ਆ ਤੁਸੀਂ ਦੇਖ ਲਿਓ ਜੀ। ਜੇ ਤੁਹਾਡੇ ਕੋਲ ਕੁਛ ਇਹਨਾਂ ਨਾਲ ਦੇ ਦੁਪੱਟੇ ਪਏ ਆ, ਤੁਸੀਂ ਮੈਚਿੰਗ ਕਰਕੇ ਲੈ ਸਕਦੇ ਹੋ, ਜਾਂ ਫਿਰ ਤੁਸੀਂ ਨਵਾਂ ਸੂਟ ਬਣਵਾ ਸਕਦੇ ਹੋ ਵਿਦ ਦੁਪੱਟਾ। ਪਿਓਰ ਦਾ ਲਾਣਾ ਹੈ, ਮਸਲੀਨ ਦਾ ਲਾਣਾ ਹੈ ਜਾਂ ਫਿਰ ਚਨੌਨ ਵਗੈਰਾ ਦਾ ਲਗਾਉਣਾ, ਉਸ ਦੇ ਅਕੋਰਡਿੰਗ ਤੁਸੀਂ ਸੂਟ ਬਾਈ ਕਰ ਸਕਦੇ ਹੋ। ਸੇਮ ਹੀ ਡਿਜ਼ਾਈਨ ਦੇ ਵਿੱਚ ਇੱਕ ਤੁਹਾਨੂੰ ਇਹ ਮਿਲ ਜਾਏਗਾ ਜੀ ਕਲਰ, ਠੀਕ ਹੈ। ਕਲਰ ਬਹੁਤ ਸੋਹਣੇ ਹੈ, ਗਰਮੀ ਵਾਲੇ ਕਲਰ ਨੇ ਸਾਰੇ, ਮਿੱਠੇ ਮਿੱਠੇ ਜਿਹੇ ਕਲਰ ਨੇ। ਇਹ ਆ ਗਿਆ ਜੀ ਜਿਹਨੂੰ ਆਪਾਂ ਘੀਆ ਜਿਹਾ ਕਲਰ ਕਹਿ ਦਿੰਦੇ ਆ, ਠੀਕ ਹੈ। ਇਹਦੇ ਵਿੱਚ ਇਹ ਤਿੰਨੋਂ ਹੀ ਕਲਰ ਨੇ ਇਸ ਡਿਜ਼ਾਈਨ ਦੇ ਵਿੱਚ। ਦੇਖੋ ਕਲਰ ਸਾਰੇ ਬਹੁਤ ਸੋਹਣੇ ਆ, ਤੁਸੀਂ ਜਿਹੜਾ ਮਰਜ਼ੀ ਸੂਟ ਲੈ ਸਕਦੇ ਹੋ। ਸਾਰਿਆਂ ਦੀ ਡਿਜ਼ਾਈਨਿੰਗ ਬਹੁਤ ਪਿਆਰੀ ਪਿਆਰੀ ਜਿਹੀ ਆ, ਠੀਕ ਹੈ ਜੀ। ਸਟੱਫ ਬਹੁਤ ਜ਼ਿਆਦਾ ਫਾਈਨ ਆ, ਬਹੁਤ ਸੋਹਣਾ ਸਟੱਫ ਆ। ਦੇਖੋ ਇਦਾਂ ਇਹ ਬਿਲਕੁਲ ਨਵਾਂ ਮਾਲ ਆਇਆ, ਪਹਿਲਾਂ ਵੀ ਦਿਖਾਏ ਆ ਕੁਛ ਇੱਕ, ਕਿਉਂਕਿ ਸੇਮ ਹੀ ਬ੍ਰਾਂਡ ਦੇ ਸੂਟ ਨੇ ਤੇ ਸੇਮ ਵੀ ਆਏ ਨੇ ਤੇ ਕੁਛ ਅਲੱਗ ਨਵਾਂ ਵੀ ਆਇਆ, ਠੀਕ ਹੈ ਜੀ। ਇਹ ਹੈਗਾ ਨੈਕਸਟ ਡਿਜ਼ਾਈਨ। ਤੁਸੀਂ ਇਹਨਾਂ ਦੇ frock suit, A line suit ਜਾਂ ਫਿਰ ਸਲਵਾਰ ਸੂਟ, ਪੈਂਟ ਸੂਟ ਕੁਛ ਵੀ ਬਣਾ ਸਕਦੇ ਹੋ। ਬਹੁਤ ਸੋਹਣੀ ਸੋਹਣੀ ਡਿਜ਼ਾਈਨਿੰਗ ਹੋਣੇ ਵਾਲੀ ਆ ਇਹਨਾਂ ਸੂਟਾਂ ਦੇ ਉੱਪਰ। ਇਹਦੇ ਵਿੱਚ ਤੁਹਾਨੂੰ ਮਿਲ ਜਾਏਗਾ ਕਿ ਬਰਾਊਨ ਮਸਟਰਡ ਜਿਹਾ ਸ਼ੇਡ ਆ, ਬਹੁਤ ਸੋਹਣਾ, ਠੀਕ ਹੈ। ਇਹ ਹੋ ਗਈ ਇਹਦੀ ਮੈਚਿੰਗ। ਇਹ ਹੈਗਾ ਜੀ ਨੈਕਸਟ ਬਹੁਤ ਸੋਹਣਾ ਡਿਜ਼ਾਈਨ, ਜਿੱਦਾਂ ਦਾ ਮਤਲਬ ਕਿ ਸਲਵਾਰ ਦੇ ਉੱਪਰ, ਸੌਰੀ ਸ਼ਰਟ ਦੇ ਉੱਪਰ ਪ੍ਰਿੰਟ ਆ, ਸਲਵਾਰ ਦੇ ਉੱਪਰ ਉੱਦਾਂ ਹੀ ਡਿਜੀਟਲ ਬਹੁਤ ਮਤਲਬ ਲਾਈਟ ਜਿਹੇ ਸ਼ੇਡ ਦੇ ਵਿੱਚ ਸੇਮ ਹੀ ਪ੍ਰਿੰਟ ਦੇ ਵਿੱਚ ਨੇ ਸੂਟ। ਇਹ ਕੁਛ ਅਲੱਗ ਜਿਹੀ ਲੁੱਕ ਦੇ ਸੂਟ ਨੇ, ਬਿਲਕੁਲ ਠੰਡੇ ਪਏ ਨੇ ਜੀ। ਟੱਚ ਕਰਨ 'ਚ ਬਹੁਤ ਸੋਹਣਾ ਸਟੱਫ ਹੈ, ਠੰਡਾ ਠੰਡਾ ਜਿਹਾ, ਪਾਉਣ ਤੋਂ ਬਾਅਦ ਤਾਂ ਠੰਡੇ ਰਹਿਣਗੇ ਇਹ, ਕੋਈ ਵੀ ਸਿੰਥੈਟਿਕ ਟੱਚ ਨਹੀਂ ਹੈਗਾ। ਇਹ ਹੈਗੇ ਨੇ ਇਹਦੇ ਕਲਰ, ਠੀਕ ਹੈ ਜੀ, ਇਸ ਡਿਜ਼ਾਈਨ ਦੇ। ਨੈਕਸਟ ਡਿਜ਼ਾਈਨ ਦੇਖ ਲਓ, ਇਹ ਸਾਰੀ ਪਿਓਰ ਕਾਟਨ, ਬਿਲਕੁਲ ਲਾਈਟ weight, Without lining ਬਣਵਾ ਲਓ। ਲਾਈਨਿੰਗ ਲਗਾਣੀ ਹੈ ਤਾਂ ਤੁਹਾਨੂੰ ਪਤਾ ਹੀ ਹੈ ਸੂਟ ਦੀ ਲਾਈਫ ਵੱਧ ਜਾਂਦੀ ਹੈ ਜੀ ਲਾਈਨਿੰਗ ਦੇ ਨਾਲ। ਇਹ ਹੈਗੀ ਇਹਦੀ ਸਲਵਾਰ, ਇਹ ਸ਼ਰਟ ਹੈ ਜੀ ਨੀਚੇ। ਵੈਸੇ ਇਹ ਵਿਦਆਊਟ ਲਾਈਨਿੰਗ ਆ, ਗਰਮੀਆਂ 'ਚ ਲਾਈਨਿੰਗ ਵਾਲੇ ਸੂਟ ਖੈਰ ਪੈਂਦੇ ਵੀ ਨਹੀਂ ਕਈਆਂ ਤੋਂ। ਤੇ ਕਲਰ ਹੈਗਾ ਜੀ ਫਰੋਜ਼ੀ ਜਾਂ ਲਾਈਟ, ਬਹੁਤ ਸੋਹਣਾ। ਇਹ ਹੈਗੀ ਇਹਦੀ ਸਲਵਾਰ। ਇੱਕ ਤੁਹਾਨੂੰ ਮਿਲ ਜਾਏਗਾ ਮਸਟਰਡ ਜਿਹਾ ਸ਼ੇਡ ਆ, ਬਹੁਤ ਸੋਹਣਾ ਕਲਰ, ਮਤਲਬ ਸਾਰੇ ਗਰਮੀ ਵਾਲੇ ਆ, ਬਹੁਤ ਸੋਹਣੇ ਸੋਹਣੇ ਜਿਹੇ ਕਲਰ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ। ਨੈਕਸਟ ਬਿਲਕੁਲ ਨਿਊ ਡਿਜ਼ਾਈਨਿੰਗ, ਇਹ ਪਹਿਲਾਂ ਨਹੀਂ ਸੀ ਦਿਖਾਏ ਵਾਲੇ ਡਿਜ਼ਾਈਨ, ਇਹ ਮੇਰੇ ਕੋਲ ਵੀ ਹੁਣੇ ਆਏ ਆ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ। ਠੀਕ ਹੈ ਜੀ, ਤੇ ਇਹ ਹੈਗੀ ਹੈ ਜੀ ਸਲਵਾਰ। ਡਿਜ਼ਾਈਨਿੰਗ, ਇਹ ਮੈਚਿੰਗ ਇਹ ਬਹੁਤ ਸੋਹਣੀ ਆ ਸੂਟਾਂ ਦੀ, ਦੇਖੋ ਕਿੰਨੀ ਪਿਆਰੀ ਮੈਚਿੰਗ ਹੈ। ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਇਹ ਬੋਟਲ ਗ੍ਰੀਨ ਜਿਹਾ ਸ਼ੇਡ। ਠੀਕ ਹੈ, ਇਹ ਹੈਗੀ ਇਹਦੀ ਸਲਵਾਰ। ਇਹ ਥੋੜਾ ਨਾ ਜਿੱਦਾਂ ਕੰਟਰਾਸਟ ਲੁੱਕ ਹੁੰਦੀ ਆ, ਇਦਾਂ ਦੀ ਲੁੱਕ ਆਏਗੀ ਨਾ ਸੂਟਾਂ ਨੂੰ ਪਾ ਕੇ। ਕਲਰ ਸਾਰੇ ਬਹੁਤ ਸੋਹਣੇ ਆ, ਤਿੰਨ ਤਿੰਨ ਕਲਰ ਨੇ ਇੱਕ ਇੱਕ ਡਿਜ਼ਾਈਨ ਦੇ ਵਿੱਚ। ਠੀਕ ਹੈ ਜੀ, ਤੇ ਇੱਕ ਇੱਕ ਕਲਰ ਦੇ ਵਿੱਚ ਦੋ ਦੋ ਸੂਟ ਹੈ, ਮਤਲਬ ਇਹ ਜਿਹੜਾ ਥਾਨ ਹੈ ਦੋ ਸੂਟਾਂ ਦਾ, ਦੋ ਸ਼ਰਟ ਨੇ ਇਹਦੇ ਵਿੱਚ, ਦੋ ਸਲਵਾਰਾਂ ਨੇ। ਨੈਕਸਟ ਥੋੜਾ ਜਿਹਾ ਡਾਰਕ ਸ਼ੇਡ, ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ। ਇਹ ਹੈਗੀ ਜੀ ਇਹਦੀ ਸਲਵਾਰ। ਠੀਕ ਹੈ, ਨੈਕਸਟ ਆ ਗਿਆ ਜੀ ਮਸਟਰਡ ਕਲਰ। ਇਹ ਹੈਗੀ ਇਹਦੀ ਸਲਵਾਰ। ਤੇ ਨੈਕਸਟ ਜਿਹਦੀਆਂ ਬਹੁਤ ਸਾਰੀਆਂ ਫੋਟੋਜ਼ ਆਉਣ ਵਾਲੀਆਂ, ਦੇਖੋ ਪ੍ਰਿੰਟ ਆਫ ਵਾਈਟ ਕਲਰ ਦੇ ਉੱਪਰ ਕਿੰਨੀ ਸੋਹਣੀ ਪ੍ਰਿੰਟਿੰਗ ਆ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ, ਦੇਖੋ ਸੂਟ।
ਬਹੁਤ ਸੋਹਣੇ ਸੂਟ ਨੇ, ਤੁਸੀਂ ਆਫਿਸ ਵੇਅਰ ਕਰ ਸਕਦੇ ਹੋ ਇਹਨਾਂ ਨੂੰ, ਰੈਗੂਲਰ ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਦੇਖੋ ਜੀ ਪ੍ਰਿੰਟਿੰਗ, ਠੀਕ ਹੈ। ਤੇ ਇਹਦੀ ਹੈਗੀ ਸਲਵਾਰ ਇਹ ਵਾਲੀ। ਇਹਦੇ ਵਿੱਚ ਇਸ ਡਿਜ਼ਾਈਨ ਦੇ ਵਿੱਚ ਸਿੰਗਲ ਸੂਟ ਰਹਿ ਗਿਆ, ਠੀਕ ਹੈ। ਤੇ ਨੈਕਸਟ ਤੁਹਾਨੂੰ ਜਿਹੜੇ ਸਿੰਗਲ ਸਿੰਗਲ ਰਹਿ ਗਏ ਉਹ ਦੇ ਰਹੇ ਹਾਂ। ਇਹ ਹੈਗਾ ਜੀ ਥੋੜਾ ਜਿਹਾ ਬਰਾਊਨਿਸ਼ ਜਿਹਾ ਕਲਰ, ਡਾਰਕ ਗ੍ਰੇ ਬਰਾਊਨ ਜਿਹਾ ਸ਼ੇਡ ਹੁੰਦਾ ਜਿਹੜਾ, ਉਹ ਕਲਰ ਆ, ਠੀਕ ਹੈ। ਇਹ ਹੈਗੀ ਇਹਦੀ ਸਲਵਾਰ। ਇਹ ਸੇਮ ਦੇ ਵਿੱਚ ਇਹ ਹੈਗਾ ਥੋੜਾ ਜਿਹਾ ਬਲੈਕ ਜਿਹੀ ਟੋਨ ਦੇ ਉੱਪਰ ਆ ਜਾਏਗਾ, ਕਾਰਬਨ ਬਲੈਕ ਜਿਹਾ ਕਲਰ ਆ। ਸੇਮ ਡਿਜ਼ਾਈਨ 'ਚ ਸਿੰਗਲ ਸੂਟ ਆ, ਇੱਕੋ ਹੀ ਸੂਟ ਰਹਿ ਗਿਆ ਇਹ। ਨੈਕਸਟ ਸੂਟ ਹੈਗਾ ਜੀ ਇਹ ਵਾਲਾ ਡਿਜ਼ਾਈਨ, ਬਹੁਤ ਪਸੰਦ ਕੀਤਾ ਸਾਰਿਆਂ ਨੇ। ਇਹਦੇ ਵਿੱਚ ਵੀ ਇਹ ਸਿੰਗਲ ਕਲਰ ਇੱਕ, ਇਹ ਪੂਰਾ ਦੋ ਸੂਟ ਇਹ ਮਿਲ ਜਾਣਗੇ ਤੁਹਾਨੂੰ ਸੇਮ ਡਿਜ਼ਾਈਨ 'ਚ, ਤੇ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਇਹ 'ਚ ਮਸਟਰਡ ਜਿਹਾ, ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਸੂਟ ਆ ਸਾਰੇ। ਤੇ ਇੱਕ ਲਾਸਟ ਪੀਸ ਇਹ ਵਾਲਾ ਪਿਆ। ਇਹ ਹੈਗੀ ਹੈ ਸ਼ਰਟ ਤੇ ਇਹ ਹੈਗੀ ਹੈ ਜਿਹਦੀ ਸਲਵਾਰ। ਢਾਈ ਢਾਈ ਮੀਟਰ ਦੀ ਪ੍ਰੋਪਰ ਕੱਟ ਮਿਲੇਗੀ ਤੁਹਾਨੂੰ। ਦੁਪੱਟੇ ਤੁਸੀਂ ਤੁਹਾਡੇ ਕੋਲ ਹੈਗੇ ਆ ਤਾਂ ਠੀਕ ਆ, ਨਹੀਂ ਫਿਰ ਇਹਨਾਂ ਨਾਲ ਤੁਸੀਂ ਡਾਈ ਕਰਵਾ ਲਿਓ ਜਿੱਦਾਂ ਦੇ ਵੀ ਦੁਪੱਟੇ ਲੈਣੇ ਆ। ਬਾਕੀ ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਵੇਗੀ। ਬਹੁਤ ਸੋਹਣੇ ਸੂਟ ਨੇ, ਸਟੱਫ ਬਹੁਤ ਜ਼ਿਆਦਾ ਫਾਈਨ ਆ, ਬ੍ਰਾਂਡਡ ਸੂਟ ਨੇ ਸਾਰੇ। ਜੋ ਵੀ ਸੂਟ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ ਮੇਰੇ ਨੰਬਰ ਤੇ ਸੈਂਡ ਕਰ ਸਕਦੇ ਹੋ। ਵੀਡੀਓ ਦੇਖਣ ਲਈ thank you ਜੀ, thank you so much.